ਹੈਲੋ ਗਾਇਸ, ਕੀ ਹਾਲ ਚਾਲ ਹੈ? ਤੇ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਦਾ ਵਲੌਗ ਆਪਾਂ ਇੱਥੋਂ ਹੀ ਸਟਾਰਟ ਕਰਦੇ ਹਾਂ। ਆਪਾਂ ਵੀ ਚੱਲੇ ਆਂ ਜੀ ਲੰਗਰ ਖਾਣ ਤੇ ਵੇਖਦੇ ਆਂ, ਨਾਲੇ ਮਹਿਫਲ ਵੇਖ ਕੇ ਆਉਂਦੇ, ਮਹਿਫਲ ਲੱਗੀ ਹੈ ਕਿ ਨਹੀਂ। ਤੇ ਆਇਓ ਤੁਹਾਨੂੰ ਦਿਖਾਉਂਦੇ ਆਂ ਜੀ ਦਰਬਾਰ ਵੀਡੀਓ ਦੇ ਵਿੱਚ, ਤੇ ਉੱਥੇ ਜਾ ਕੇ ਦਿਖਾਉਂਦੇ ਕਿਉਂਕਿ ਇੱਥੇ ਹਨੇਰੇ। ਆਪਾਂ ਜਾ ਰਹੇ ਹਾਂ, ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ ਕਿਉਂਕਿ ਇੱਥੇ ਤੁਹਾਨੂੰ ਗਲੀ 'ਚ ਕੀ ਦਿਖਾਵਾਂਗਾ, ਖਾਲੀ ਗਲੀ। ਤੇ ਆਪਾਂ ਆ ਗਏ ਹਾਂ ਜੀ ਦਰਬਾਰ ਤੇ, ਤੇ ਦਰਬਾਰ ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ। ਤੇ ਆਇਓ ਗਾਇਸ, ਤੇ ਤੁਹਾਨੂੰ ਦਿਖਾਉਂਦੇ ਹਾਂ ਦਰਬਾਰ। ਦਰਬਾਰ ਪੂਰਾ ਕੀ ਸਾਡਾ ਰੈਡੀ। ਤੇ ਨਾਲ ਹੈਗਾ ਪਰੌਂਠੀ, ਪਰੌਂਠੀ। ਓ ਗਾਇਸ, ਤੇ ਦਰਬਾਰ ਦਾ ਵਿਊ ਚੈੱਕ ਕਰ ਸਕਦੇ ਤੁਸੀਂ, ਕਿੰਨਾ ਸੋਹਣਾ ਬਣਾਇਆ ਸਾਡਾ ਦਰਬਾਰ। ਤੇ ਤੁਹਾਨੂੰ ਅੰਦਰ ਦੀ ਵੀ ਐਂਟਰੀ ਕਰਾਉਂਦੇ ਦਰਬਾਰ ਦੀ। ਤੇ ਚੱਲਦੀ ਪਈ ਹੈ ਜੀ ਮਹਿਫਲ। ਅੱਜ ਹੈਗੀ ਹੈ ਜੀ ਮਹਿਫਲ ਤੇ ਕੱਲ੍ਹ ਹੈਗਾ ਜੀ ਮੇਲਾ।
ਮੇਰੀ ਸੋਚ ਵੀ ਸੋਚਾਂ ਵਿੱਚ ਪੈ ਗਈ, ਮੈਂ ਸੋਚ ਸੋਚ ਕੇ ਹਾਰ ਗਿਆ। ਕਿਹੜੇ ਪਾਸੇ ਜਾਵਾਂ ਹੁਣ ਮੈਂ, ਦਿਲ ਨੂੰ ਇਹੋ ਰੋਗ ਮਾਰ ਗਿਆ। ਇੱਕ ਪਾਸੇ ਮੇਰਾ ਰੱਬ ਆਬਦ।
ਗਾਇਸ, ਲੰਗਰ ਲੱਗਾ ਹੈ ਜੀ ਸਟਾਲ। ਆਇਓ ਤੁਹਾਨੂੰ ਸਟਾਲ ਚੈੱਕ ਕਰਾਉਂਦੇ ਹਾਂ। ਲੰਗਰ ਦੀ ਲੱਗਾ ਸਟਾਲ ਦੇ ਵਿੱਚ ਤੇ ਲਾਈਨ ਬਹੁਤ ਹੀ ਲੰਬੀ ਜ਼ਿਆਦਾ ਲੱਗੀ ਹੈ। ਲਾਇਆ ਜੋ ਸਟਾਲ ਲੱਗਾ। ਮੇਰੇ ਨਾਲ ਤੁਹਾਨੂੰ ਦੱਸਿਆ ਹੈ ਕਿ ਪਰੌਂਠੀ ਵੀ ਹੈ। ਆਓ ਮੇਰਾ ਚਾਚਾ ਇੱਧਰ ਵੇਖੋ। ਬਹੁਤ ਹੀ ਜ਼ਿਆਦਾ ਮਤਲਬ ਕਿ ਰਸ਼ ਹੈਗਾ ਤੇ ਸਾਡੇ ਚਾਚਾ ਜੀ ਵੀ ਖਲੋਤੇ ਲੰਗਰ ਖਾਣ ਲਈ। ਤੇ ਫੈਮਿਲੀ ਸਾਰੇ ਖਲੋਤੇ, ਦੇਖ ਹੀ ਸਕਦੇ ਤੁਸੀਂ, ਉਹ ਲੰਗਰ ਤੇ ਪੂਰੀ ਲਾਈਨ ਲੱਗੀ ਉਹ ਤੋਂ ਸਿੱਧਾ। ਬੱਫੇ ਲੱਗਾ, ਬੱਫੇ ਕਰਕੇ ਆ, ਜੇ ਮਤਲਬ ਕਿ ਕੋਈ ਵਰਤਾਉਣ ਨਾ ਫੇਰ ਨਹੀਂ ਕੋਈ ਦਿੱਕਤ ਆਂਦੀ। ਤੇ ਬੱਫੇ ਕਰਕੇ ਆ, ਉਹ ਤੋਂ ਤੱਕ ਪੂਰੀ ਲਾਈਨ ਲੱਗੀ ਹੈ। ਪਤਾ ਪਲੇਟ ਬਣਾ ਲਓ, ਨਹੀਂ ਤੇ ਇੱਥੇ ਰਸ਼ ਬਣਦਾ ਜਾਣਾ। ਤੇ ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਹੁਣ ਥੋੜ੍ਹੀ ਦੇਰ ਬਾਅਦ। ਵੇਖਦੇ ਆ ਜੇ ਪਲੇਟ ਹੱਥ 'ਚ ਆਈ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂ। ਹੋ ਗਈ ਜੀ ਪਲੇਟ ਰੈਡੀ ਲੰਗਰ ਦੀ। ਗੁੰਗੀ ਜਾ।
ਮਹਿਫਲ ਇਹ ਚਾਲੂ ਹੋਈ ਨਹੀਂ ਤੇ ਸੰਗਤ ਆ ਰਹੀ ਹੈ ਤੇ ਲੰਗਰ ਆਪਾਂ ਖਾ ਆਏ ਆ। ਹੋ ਗਿਆ ਟਾਈਮ। ਵੇਖਣ ਤੇ ਆਪਾਂ ਮਹਿਫਲ ਆਏ ਆ ਤੇ ਇਹ ਭਾਜੀ ਤੁਹਾਨੂੰ ਦੁੱਧ ਲੈਣ ਆਏ ਆ ਤੇ ਦੁੱਧ ਮੈਨੂੰ ਪਿਆ ਮਹਿੰਗਾ। ਕੀ ਲਿਆ ਹੁਣ? ਤੇ ਭਾਈ ਨੇ ਨਾਲ ਲਈ ਆਈਸਕ੍ਰੀਮ, ਉਹਨੇ ਆਈਸਕ੍ਰੀਮ ਵੀ ਲੈ ਕੇ ਦੇ। ਜੀ ਜੇ ਤੇਰੇ ਲਈ ਲਈ ਤੇ ਦੂਜਿਆਂ ਨੇ ਕਿੱਥੇ ਜਾਣਾ ਸੀ? ਹੁਣ ਭਾਜੀ ਵੇਚ ਜਾਂਦਾ। ਤੇ ਹੈਗਾ ਇਹ ਜੀ ਮਹਿਫਲ, ਤੇ ਮਹਿਫਲ 'ਚ ਹੁਣ ਆਪਾਂ ਚੱਲੇ ਆ ਜੀ, ਹੋ ਗਏ ਫ੍ਰੀ ਤੇ ਆਪਾਂ ਚੱਲੇ ਘਰ, ਕਿਉਂਕਿ ਆਹ ਭਾਜੀ ਕਾਹਲਾ ਪੈ ਗਿਆ। ਤੇ ਹੁਣ ਆਪਾਂ ਚੱਲੇ ਆ ਘਰ ਤੇ ਫਿਰ ਮਿਲਦੇ ਆ ਤੁਹਾਨੂੰ ਘਰ ਜਾ ਕੇ। ਤੇ ਗਾਇਸ, ਆਪਾਂ ਆ ਗਏ ਜੀ ਮਹਿਫਲ ਤੋਂ। ਭਾਜੀ ਪੈ ਗਿਆ ਸੀ ਕਾਹਲਾ ਤੇ ਮਹਿਫਲ ਵੇਖ ਆਏ, ਪਰ ਵੇਖੀ ਥੋੜ੍ਹੀ ਜਿਹੀ ਹੈ। ਤੇ ਅੱਜ ਇੱਥੇ ਹੀ ਸੌਣਾ, ਇੱਥੇ ਹੀ? ਡੈਡੀ ਕਹਿੰਦਾ ਅੱਜ ਇੱਥੇ ਥੋੜ੍ਹਾ ਮੌਸਮ ਠੰਡਾ ਹੀ ਆ।
ਖੀਰ ਲਿਆ ਦੀ ਜਾ।
ਕਿਹੜੀ ਖੀਰ? ਲੰਗਰ ਖਾ ਕੇ ਤੇ ਆਈ ਹੈ।
ਨਹੀਂ, ਖੀਰ।
ਚਾਚਾ ਵੀ ਖਾਣ ਡਿਆ। ਤੇ ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਕੱਲ੍ਹ ਹੁਣ ਨੈਕਸਟ ਅਗਲੇ ਵਲੌਗ ਦੇ ਵਿੱਚ। ਅੱਜ ਦਾ ਵਲੌਗ ਆਪਾਂ ਇੱਥੋਂ ਹੀ ਬੱਬੂ ਇੱਥੇ ਕਰਦੇ ਆ ਤੇ ਮਿਲਦੇ ਆ ਤੁਹਾਨੂੰ।
ਲਾਈਕ ਸ਼ੇਅਰ, ਇਹ ਲਾਈਕ ਸ਼ੇਅਰ ਮੂੰਹੋਂ ਬੋਲ।
ਕਰ, ਕਹਿ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਆ ਤੁਹਾਨੂੰ ਆਪਣੇ ਅਗਲੇ ਵਲੌਗ 'ਚ।